ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਤੁਹਾਨੂੰ ਲੈ ਕੇ ਪਹੁੰਚੇ ਆ ਜੀ ਆਪਣੇ ਕਰਤਾਰ ਟਰੈਕਟਰ ਸੁਰਿੰਦਰਾ ਕੰਬਾਈਨ, ਦਸ਼ਮੇਸ਼ ਕੰਬਾਈਨ ਦੀ ਡੀਲਰਸ਼ਿਪ ਆ ਜਿਹੜੀ ਆ ਨਾ ਆਪਣੇ। ਤੁਸੀਂ ਪਹਿਲਾਂ ਵੀ ਹਨਾ ਵੀਡੀਓ ਦੇ ਵਿੱਚ ਆਪਣੇ ਦੇਖਿਆ ਹੋਣਾ, ਭਰਾ ਆਪਣਾ ਭਵਨ ਗਿੱਲ, ਉਹਨੇ ਮੱਛ ਆਪਣੇ ਸਮਰਾਲਾ ਸ਼ਹਿਰ ਦੇ ਵਿੱਚ ਨਾ ਡੀਲਰਸ਼ਿਪ ਦੀ ਮੰਨ ਲਓ ਓਪਨਿੰਗ ਹੋਈ ਤਾਂ ਵੈਸੇ ਤਿੰਨ ਚਾਰ ਮਹੀਨੇ ਹੋ ਗਏ। ਅੱਜ ਨਵੇਂ ਸਾਲ ਤੇ ਮੰਨ ਲਓ ਟਰੈਕਟਰਾਂ ਦੀਆਂ ਡਿਲੀਵਰੀਆਂ, ਮਸ਼ੀਨ ਦੀ ਸੁਰਿੰਦਰਾ ਦੀ ਡਿਲੀਵਰੀ, ਉਹ ਤੋਂ ਬਾਅਦ ਦਸ਼ਮੇਸ਼ ਦੀਆਂ ਡਿਲੀਵਰੀਆਂ। ਬਾਕੀ ਆਪਾਂ ਸਾਰੀ ਜਾਣਕਾਰੀ ਹੈ ਨਾ ਕਰਾਂਗੇ ਭਰਾ ਆਪਣੇ ਭਵਨ ਨਾਲ ਵੀ ਕਿੰਨੀਆਂ ਮਸ਼ੀਨਾਂ ਦੀ ਅੱਜ ਡਿਲੀਵਰੀ ਆ। ਬਾਕੀ ਆਪਾਂ ਮਿਲਦੇ ਆ, ਕਰਦੇ ਆ ਗੱਲਬਾਤ, ਨਾਲੇ ਭਰਾ ਨੂੰ ਸਾਡੇ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ।
ਹੋਰ ਗਿੱਲ ਬਾਈ ਠੀਕ ਠਾਕ ਆ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਹੈ।
ਹਾਂ, ਕਿਵੇਂ ਚੱਲਦਾ ਕੰਮ?
ਬਹੁਤ ਸੋਹਣਾ ਚੱਲਦਾ, ਸ਼ੁਕਰਾਨਾ ਮਾਲਕ ਦਾ ਜੀ।
ਠੀਕ ਆ। ਕਿਹੜੀ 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 ਡੀਲਰਸ਼ਿਪ ਆਪਣੇ ਕੋਲ?
ਹਾਂਜੀ ਹਾਂਜੀ।
ਇੱਕ ਟਰੈਕਟਰ ਦੀ ਤਾਂ ਕਰਤਾਰ ਦੀ ਆ ਹਨਾ?
ਆਪਣੇ ਕੋਲ ਜੀ ਕਰਤਾਰ ਟਰੈਕਟਰ, ਦਸ਼ਮੇਸ਼ ਕੰਬਾਈਨ ਤੇ ਸੁਰਿੰਦਰਾ ਕੰਬਾਈਨ ਦੀ ਹੈ ਜੀ।
ਠੀਕ ਆ ਬਾਈ, ਠੀਕ ਹੈ ਜੀ, ਠੀਕ ਹੈ। ਮੰਨ ਲਓ ਤੇ ਸੁਰਿੰਦਰਾ, ਦਸ਼ਮੇਸ਼, ਕਰਤਾਰ ਟਰੈਕਟਰ, ਜਿਹੜੇ ਵੀ ਸਮਰਾਲੇ ਏਰੀਏ ਦੇ, ਲੁਧਿਆਣਾ, ਸਮਰਾਲਾ ਹਨਾ, ਸਾਡੇ ਏਰੀਏ ਦੇ, ਮੰਨ ਲਓ ਸਾਡਾ ਏਰੀਆ ਹੋ ਗਿਆ ਬਈ ਹਨਾ, ਜੇ ਕਿਸੇ ਮੇਰੇ ਭਰਾ ਨੇ ਟਰੈਕਟਰ ਦੀ ਮੰਨ ਲਓ ਕਰਤਾਰ ਦੀ ਡੈਮੋ ਦੇਖਣੀ ਆ ਜਾਂ ਲੈਣਾ ਹਨਾ, ਤਾਂ ਭਰਾ ਸਾਡੇ ਨਾਲ ਗਿੱਲ ਨਾਲ ਜ਼ਰੂਰ ਕਨੈਕਟ ਕਰਨਾ।
ਹਾਂਜੀ, ਤੇ ਕਰਤਾਰ ਟਰੈਕਟਰ। ਹਾਂਜੀ,
ਗਿੱਲ ਬਾਈ, ਕਿੰਨੇ ਮਸ਼ੀਨਾਂ ਦੀ ਡਿਲੀਵਰੀ ਅੱਜ?
ਅੱਜ ਵੀਰੇ ਚਾਰ ਕੰਬਾਈਨਾਂ ਜਾਣਗੀਆਂ, ਤਿੰਨ ਸੁਰਿੰਦਰਾ, ਇੱਕ ਦਸ਼ਮੇਸ਼ ਤੇ ਚਾਰ ਟਰੈਕਟਰ ਜਾਣਗੇ ਜੀ ਕਰਤਾਰ ਦੇ।
ਤਿੰਨ ਸੁਰਿੰਦਰਾ ਦੀ ਆ, ਠੀਕ ਆ, ਕਰਤਾਰ ਦੇ ਚਾਰ ਟਰੈਕਟਰ ਜਾਣਗੇ।
ਹਾਂਜੀ, ਚਾਰ ਟਰੈਕਟਰ ਜਾਣਗੇ ਜੀ।
ਠੀਕ ਆ, ਠੀਕ। ਅੱਜ ਚਾਰ ਟਰੈਕਟਰਾਂ ਔਰ ਤਿੰਨ ਸੁਰਿੰਦਰਾ ਦੀਆਂ ਕੰਬਾਈਨਾਂ, ਇੱਕ ਦਸ਼ਮੇਸ਼ ਕੰਬਾਈਨ ਆ।
ਹਾਂਜੀ ਹਾਂਜੀ
ਬਾਕੀ ਟਰੈਕਟਰ ਤਾਂ ਹਨਾ ਗਿੱਲ ਬਾਈ ਹੁਣ ਦੱਸੂਗਾ ਇਹਨਾਂ ਬਾਰੇ ਤਾਂ, ਆਪਾਂ ਟਰੈਕਟਰ ਟਰੂਟਰਾਂ ਬਾਰੇ ਤਾਂ ਹੈ ਗਿੱਲ ਬਾਈ।
ਹਾਂਜੀ। ਜਿਹੜੇ ਆਪਣੇ ਕਰਤਾਰ ਦੇ ਟਰੈਕਟਰ ਨੇ, ਤੁਹਾਨੂੰ ਵੈਸੇ ਸਭ ਨੂੰ ਪਤਾ ਹੀ ਹੈ, ਇਹਦੇ ਵਿੱਚ ਕਿਰਲੋਸਕਰ ਦਾ ਇੰਜਣ ਆਉਂਦਾ ਹੈ।
ਹੂੰ
ਕਿਰਲੋਸਕਰ ਦਾ ਇੰਜਣ ਆ, ਕਰਾਰੋ ਦਾ ਗੇਅਰ ਬਾਕਸ ਆ ਹਾਂਜੀ, ਤੇ ਮਿੱਡਾ ਦੀ ਲਿਫਟ ਆ ਇਹਦੇ ਵਿੱਚ, ਸਾਰਾ ਹੀ ਸਮਾਨ ਬ੍ਰਾਂਡ ਦਾ ਲੱਗਿਆ ਹੋਇਆ।
ਜੀ,
ਜਦੋਂ ਸਮਾਨ ਜੀ
ਵੀ ਮੰਨ ਲਾ ਜਿਹੜੇ ਦੂਜੇ ਕੰਪਨੀਆਂ ਨਾਲ ਟਰੈਕਟਰਾਂ ਨਾਲ ਪੂਰਾ ਮੁਕਾਬਲਾ ਕਰਦਾ ਹੈ।
ਬਿਲਕੁਲ ਜੀ ਬਿਲਕੁਲ, ਉਹਨਾਂ ਤੋਂ ਵੀ ਉੱਪਰ ਆ ਕੰਮ ਇਹਦਾ।
ਠੀਕ ਆ ਵੀਰੇ,
ਹਾਂਜੀ, ਤੇ ਚਾਲੀ ਐਚ ਪੀ ਤੋਂ ਲੈ ਕੇ ਨੱਬੇ ਐਚ ਪੀ ਤੱਕ ਸਾਡੇ ਟਰੈਕਟਰ ਨੇ ਜੀ।
ਨੱਬੇ ਐਚ ਪੀ ਤੱਕ ਆਪਣੇ ਕੋਲ ਹੈਗਾ ਟਰੈਕਟਰ।
ਜੀ ਹਾਂਜੀ, ਨੱਬੇ ਐਚ ਪੀ ਤੱਕ ਦਾ ਟਰੈਕਟਰ ਆ, ਜਿਹੜਾ ਕਿ ਟੂ ਵੀਲ ਵੀ ਮਿਲੂਗਾ ਤੇ ਫੋਰ ਵੀਲ ਵੀ ਮਿਲੂਗਾ।
ਠੀਕ ਹੈ ਜੀ।
ਹਾਂਜੀ, ਜਿੱਦਾਂ ਦਾ
ਤੇ ਬਾਈ ਜਿਹੜਾ ਆਪਣਾ ਇਹ ਮੰਨ ਲਾ ਲੋਕੇਸ਼ਨ ਹੈ, ਲੋਕੇਸ਼ਨ ਕਿੱਥੇ ਦੀ ਹੈ ਇਹ
ਲੋਕੇਸ਼ਨ ਹੈ, ਸਮਰਾਲੇ ਤੋਂ ਮਾਛੀਵਾੜਾ ਰੋਡ ਜਾਂਦਾ ਜੀ, ਬਾਲਿਓ ਪਿੰਡ ਦੇ ਨਾਲ ਆ ਜੀ ਆਪਣਾ।
ਜੀ? ਸਮਰਾਲੇ ਤੋਂ ਮਾਛੀਵਾੜਾ ਰੋਡ, ਬਾਲਿਓ ਪਿੰਡ ਦੇ ਨਾਲ ਆ ਨਾ, ਬਿਲਕੁਲ ਮਾਲਵਾ ਟਾਇਰ, ਮਾਲਵਾ ਟਾਇਰ ਦੇ ਬਿਲਕੁਲ ਨਾਲੇ ਆ ਨਾ, ਰੋਡ ਦੇ ਉੱਤਰੇ ਉੱਪਰੇ ਆ ਫਰੰਟ।
ਹਾਂਜੀ, ਮਾਛੀਵਾੜਾ ਰੋਡ, ਬਾਲਿਓ ਪਿੰਡ, ਮਾਲਵਾ ਟਾਇਰ ਵਾਲੇ ਨੇ ਲਾਗੇ ਸਾਡੇ, ਮਾਲਵਾ ਟਾਇਰ, ਸਰਪੰਚ ਟਰਾਲੀ। ਹਾਂਜੀ
ਬਾਕੀ ਆਪਾਂ ਹੋਰ ਵੀ ਹਨਾ ਤੁਹਾਨੂੰ ਦਿਖਾਉਨੇ ਆ ਇਹ ਚੱਲ ਕੇ ਅੰਦਰ ਕੰਬਾਈਨ ਆ ਦਸ਼ਮੇਸ਼ ਦੀ ਵੀ ਕਿਹੜੇ ਕਿਹੜੇ ਮਾਡਲ ਆ, ਕਿਹੜੇ ਕਿਹੜੇ।
ਹਾਂਜੀ ਜੀ ਹਾਂਜੀ
ਹੁਣ ਇਹ ਫੋਰ ਵੀਲ ਨਾਲ ਜਾ ਰਹੀ ਹੈ ਗਿੱਲ ਬਾਈ ਆ ਸਾਰੀ?
ਹਾਂਜੀ। ਫੋਰ ਵੀਲ ਦੇ ਨਾਲ ਨੇ ਜੀ ਦੋ ਮਸ਼ੀਨਾਂ, ਦੋ ਟੂ ਵੀਲ ਦੇ ਨਾਲ ਨੇ ਜੀ।
ਅੱਛਾ, ਜਿਹੜਾ ਸੁਰਿੰਦਰਾ ਦਾ ਆਹ ਨਵਾਂ ਮਾਡਲ ਆ ਹੁਣ ਜਿਹੜਾ ਲੇਟੈਸਟ ਮਾਡਲ ਹੈ।
ਹਾਂਜੀ ਹਾਂਜੀ ਹਾਂਜੀ। ਇਹ ਰੈਗੂਲਰ ਮਾਡਲ ਦੇ ਵਿੱਚ ਛੱਬੀ ਮਾਡਲ 'ਚ ਇਹ ਮਾਡਲ ਆ ਜੀ।
ਠੀਕ ਹੈ। ਅੱਛਾ, ਨਵੇਂ ਵਾਲੇ ਇਹਦੇ ਵਿੱਚ ਮੰਨ ਲਾ ਵੀ ਛੱਬੀ ਦੇ ਵਿੱਚ ਕੀ ਕੀ ਵਗੈਰਾ ਚੇਂਜ?
ਹਾਂਜੀ, ਇਹਦੇ ਵਿੱਚ ਅਸੀਂ ਫਿਟਰ ਥੋੜ੍ਹਾ ਜਿਹਾ ਲੰਬਾ ਕੀਤਾ ਇਹਦਾ।
ਅੱਛਾ, ਮਤਲਬ ਫੀਟਰ ਦੀ ਲੰਬਾਈ ਵਧਾਈ ਆ।
ਹਾਂਜੀ, ਫਿਟਰ ਦੀ ਲੰਬਾਈ ਵਧਾਤੀ ਜੀ, ਤੇ ਥੋੜ੍ਹਾ ਜਿਹਾ ਕਲਰ ਦੇ ਵਿੱਚ ਫਰਕ ਪਾਤਾ ਜੀ।
ਠੀਕ ਹੈ ਵੀਰੇ, ਅੱਛਾ, ਮਤਲਬ ਮਤਲਬ ਪੇਂਟ ਪੇਂਟ ਨਵੇਂ ਮਾਡਲ ਵਾਲਾ, ਛੱਬੀ ਦੇ ਵਿੱਚ ਨਵਾਂ ਪੇਂਟ ਮਿਲੂਗਾ ਸੁਰਿੰਦਰ ਦੇ।
ਹਾਂਜੀ, ਸਟਿੱਕਰ ਚੇਂਜ ਕਰਤੇ। ਹਾਂਜੀ, ਛੱਬੀ ਦੇ ਵਿੱਚ ਨਵਾਂ ਪੇਂਟ ਮਿਲੂਗਾ ਜੀ।
ਸੁਰਿੰਦਰ ਚਾਹਵਾਨਾ ਸੁਰਿੰਦਰ ਵਾਲਿਆਂ ਨੂੰ।
ਹਾਂਜੀ, ਲੁੱਕ ਚੇਂਜ ਕਰਤੀ ਜੀ ਪਹਿਲਾਂ ਵਾਲੀ ਨਾਲੋਂ।
ਠੀਕ ਆ।
ਹਾਂਜੀ,
ਕੀ ਬਈ ਲੁੱਕ ਮਤਲਬ ਕਿਵੇਂ ਵੀਰੇ?
ਲੁੱਕ ਇਹਦਾ ਡੈਸ਼ਬੋਰਡ ਚੇਂਜ ਕਰਤਾ ਜੀ, ਉੱਤੋਂ ਲੀਵਰਾਂ ਦਾ।
ਅੱਛਾ, ਉੱਪਰ ਤੋਂ ਮਤਲਬ ਲੀਵਰ ਵਾਲਾ ਡੈਸ਼ਬੋਰਡ, ਠੀਕ ਆ।
ਹਾਂਜੀ, ਲੀਵਰਾਂ ਵਾਲਾ ਸਾਰਾ ਡੈਸ਼ਬੋਰਡ ਚੇਂਜ ਕਰਤਾ, ਪਿਛਲੇ ਹਿੱਸੇ ਦੇ ਵਿੱਚ ਥੋੜੀ ਚੇਂਜਸ ਕਰਤੀ।
ਠੀਕ ਹੈ ਜੀ।
ਹਾਂਜੀ, ਸਟਿੱਕਰਾਂ ਦੇ ਵਿੱਚ ਚੇਂਜਸ ਕਰਤੀ ਜੀ।
ਜਿਵੇਂ ਮੰਨ ਲਾ ਵੀਰੇ ਆਹ ਆਹ ਇਹ ਰੰਗ ਆ ਜਿਹੜਾ ਸਾਰੀਆਂ ਦੇ ਵਿੱਚ ਹੀ ਆਉਂਦਾ ਹੈਗਾ, ਮਤਲਬ ਇਹੀ ਮਾਡਲ ਦੇ ਵਿੱਚ ਆ?
ਨਹੀਂ ਨਹੀਂ ਨਹੀਂ, ਜਿਹੜਾ ਆਪਣਾ ਇਹ ਰੈਗੂਲਰ ਮਾਡਲ ਆ ਨਾ, ਰੈਗੂਲਰ ਮਾਡਲ ਦੇ ਵਿੱਚ ਇਹ ਰੰਗ ਆਉਂਦਾ।
ਠੀਕ ਠੀਕ ਆ।
ਇਹਦੇ ਵਿੱਚ ਸਾਡੇ ਦੋ ਮਾਡਲ ਆਉਂਦੇ ਨੇ।
ਠੀਕ ਆ
ਇੱਕ ਸਾਡੇ ਕੋਲ ਜਿਹੜਾ ਡੀਲੈਕਸ ਮਾਡਲ ਆ, ਹਾਂਜੀ, ਲੀਜੈਂਡਰ ਮਾਡਲ ਕਹਿੰਦੇ ਆ, ਉਹਦੇ ਵਿੱਚ ਪਲੇਟ ਬਾਡੀ ਮਿਲੂਗੀ ਕੰਬਾਈਨ।
ਜੀ। ਅੱਛਾ, ਮਤਲਬ ਸਾਰੀ ਉਹ ਪਲੇਟ ਬਾਡੀ ਮਿਲੂਗੀ ਜੀ।
ਹਾਂਜੀ, ਪਲੇਟ ਬਾਡੀ ਮਿਲੂਗੀ ਤੇ ਆਟੋ ਔਗਰ ਮਿਲੂਗਾ ਜੀ ਉਹਦੇ ਵਿੱਚ।
ਆਟੋਮੈਟਿਕ ਠੀਕ ਆ।
ਹਾਂਜੀ, ਉਹਦੇ ਵਿੱਚ ਆਪਾਂ ਨੂੰ ਏਸੀ ਕੈਬਨ ਵੀ ਮਿਲੂਗੀ ਜੀ।
ਏਸੀ ਕੈਬਨ ਦੇ ਵਿੱਚ ਵੀ ਉਪਲਬਧ ਆ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ
ਮਤਲਬ ਜਿਹੜੀ ਵੀ ਕੰਪਨੀ ਸੁਰਿੰਦਰ ਆ ਹਨਾ, ਮੰਨ ਲਓ ਸੁਰਿੰਦਰ ਆ ਜਿਹੜਾ ਮਰਜ਼ੀ ਮਾਡਲ ਹੋਵੇ, ਉਹ ਤੁਹਾਨੂੰ ਇੱਥੇ ਹੈ ਨਾ ਮਾਛੀਵਾੜਾ ਰੋਡ ਸਮਰਾਲਾ ਦੇ ਵਿੱਚ ਤੁਹਾਨੂੰ ਉਪਲਬਧ ਮਿਲੂਗਾ।
ਜੀ, ਸਮਰਾਲੇ ਦੇ ਵਿੱਚ ਮਿਲੂਗਾ ਜੀ।
ਬਾਕੀ ਤੁਹਾਨੂੰ ਪਤਾ ਹੀ ਹੈ ਨਾ ਵੀ ਭਰਾ ਆਪਣਾ ਗਿੱਲ, ਇਹਨੇ ਸਟਾਰਟਿੰਗ ਬੱਲਾ ਸੁਰਿੰਦਰਾ ਤੇ ਕਰੀ ਦੀ ਨਾ ਗਿੱਲ, ਪੈਰਾ ਲਹਾਉਣੇ ਵਾਲੀ ਉਹ ਸੁਰਿੰਦਰਾ ਮਸ਼ੀਨ ਆ ਵੀ ਇਹਨੇ।
ਹਾਂਜੀ, ਸਾਡੇ ਪੈਰ ਲਾਉਣ ਵਾਲੀ ਸੁਰਿੰਦਰਾ ਜੀ। ਹਾਂਜੀ, ਜੇ ਆਪਾਂ ਇੱਥੇ ਅੱਜ ਖੜੇ ਆ ਤਾਂ ਸਾਰਾ ਕਰਤਾ ਧਰਤਾ ਸੁਰਿੰਦਰਾ ਦਾ, ਇਹ ਕੰਬਾਈਨ ਦੇ ਸਿਰੋਂ ਆਪਣੇ ਪੈਰ ਲੱਗੇ ਹੋਏ ਨੇ।
ਹੁਣ ਗਿੱਲ ਬਈ ਇੱਕ ਮਸਲਾ ਹੋਰ ਅੜਦਾ, ਮੰਨ ਲਾ ਡੀਲਰਸ਼ਿਪ ਆਪਣੇ ਕੋਲੇ ਮਸ਼ੀਨਾਂ, ਆਪਾਂ ਮਸ਼ੀਨਾਂ ਦੇ ਰਹੇ ਆ, ਮੰਨ ਲਾ ਇਹਨਾਂ ਦੀ ਸਰਵਿਸ ਵੀ ਕੌਣ ਦਊਗਾ?
ਹਾਂਜੀ ਹਾਂਜੀ ਜੀ, ਸਰਵਿਸ ਅਸੀਂ ਵੀ ਦੇਵਾਂਗੇ ਜੀ।
ਜੀ
ਸਾਡੀਆਂ ਖੁਦ ਦੋ ਗੱਡੀਆਂ ਤਿਆਰ ਨੇ ਜਿਹੜੀ ਸਰਵਿਸ ਦੇਣਗੀਆਂ, ਤੇ ਕੰਪਨੀ ਵੀ ਬਕਾਇਦਾ ਦਊਗੀ।
ਜੀ ਜੀ। ਨਹੀਂ, ਮੰਨ ਲਾ ਜਿਵੇਂ ਆਪਾਂ ਨੇ ਉਰੇ ਤੇ ਮਸ਼ੀਨ ਦਿੱਤੀ ਆ, ਉਹਦੀ ਉਹਦੀ ਸਰਵਿਸ ਆਪਾਂ ਦੇਵਾਂਗੇ, ਪੱਕੀ ਗੱਲ ਆ।
ਹਾਂਜੀ, ਅਸੀਂ ਸਰਵਿਸ ਦੇਵਾਂਗੇ, ਉਹਦੀ ਸਰਵਿਸ ਆਪਾਂ ਦੇਵਾਂਗੇ ਜੀ, ਪੱਕੀ ਗੱਲ ਆ ਜੀ।
ਲੈ ਬਈ ਹੁਣ ਤੁਹਾਨੂੰ ਸਰਵਿਸ ਦੇ ਵਿੱਚ ਵੀ ਇਹ ਸੁਰਿੰਦਰਾ ਕਮੈਨ ਜਿਹੜੇ ਗਿੱਲ ਭਰਾ ਦੇ ਆਪਣੇ ਤੋਂ ਲਓਗੇ, ਉਹਦੇ ਵਿੱਚ ਤੁਹਾਨੂੰ ਸਰਵਿਸ ਦੀ ਵੀ, ਤੁਹਾਨੂੰ ਸਮਾਨ ਦੀ ਵੀ ਕੰਪਨੀ ਜਾਣ ਦੀ ਲੋੜ ਨਹੀਂ
ਹਾਂਜੀ, ਕੋਈ ਵੀ ਸਪੇਅਰ ਪਾਰਟ ਤੁਹਾਨੂੰ ਕੱਲ੍ਹ ਨੂੰ ਸਪੇਅਰ ਪਾਰਟ ਦੀ ਲੋੜ ਆ, ਤੁਸੀਂ ਸਮਰਾਲੇ ਤੋਂ ਆ ਕੇ ਲਿਜਾ ਸਕਦੇ ਆ ਸਾਤੋਂ
ਜੀ। ਬਸ ਆਹ ਵੀਡੀਓ ਦਿਖਾ ਕੇ ਤੁਸੀਂ ਸਵੇਰ ਪੱਟ ਲੈ ਜਾਣਾ, ਜੇ ਤੁਹਾਨੂੰ ਗਾਰੰਟੀ ਦੇ ਵਿੱਚ ਹੋਵੇ, ਇਹ ਨਾ ਹੋਵੇ ਤੁਸੀਂ ਚਾਰ ਪੰਜ ਸੀਜ਼ਨਾਂ ਬਾਅਦ ਵੀ, ਹਾਂ ਵੀ ਗਾਰੰਟੀ ਦੇ ਵਿੱਚ ਹੋਵੇ
ਜੀ। ਬਿਲਕੁਲ ਜੀ, ਬਿਲਕੁਲ। ਹਾਂ, ਸਮਾਨ ਗਾਰੰਟੀ 'ਚ ਚਾਹੀਦਾ, ਠੀਕ ਹੈ ਜੀ। ਜਿਹੜੀ ਕੰਬਾਈਨ ਆਪਣੇ ਕੋਲ ਬੁੱਕ ਹੋਊਗੀ, ਅਸੀਂ ਉਹਦੇ ਨਾਲ ਛੋਟੀ ਸਟਿੱਪਣੀ ਦਵਾਂਗੇ ਦਵਾਂਗੇ, ਠੀਕ ਹੈ ਜੀ।
ਜੀ। ਜੀ ਵੀ ਛੋਟੀ ਸੁਰਿੰਦਰਾ ਨਾਲੋਂ।
ਹਾਂ, ਸੁਰਿੰਦਰਾ ਨਾਲ ਵੀ, ਦਸ਼ਮੇਸ਼ ਨਾਲ ਵੀ। ਹਾਂ, ਛੋਟੀ ਸਟਿੱਪਣੀ ਜੀ।
ਅੱਛਾ, ਮੰਨ ਲਾ ਜਿਹੜੀ ਆਪਣੇ ਉਰੇ ਆਪਣੇ ਆਪਣੇ ਉਹ ਤੇ ਬੁੱਕ ਹੋ ਗਈ ਡੀਲਰਸ਼ਿਪ ਤੇ, ਠੀਕ ਆ।
ਹਾਂਜੀ, ਡੀਲਰਸ਼ਿਪ ਤੇ ਛੋਟੀ ਸਟਿੱਪਣੀ ਦਵਾਂਗੇ ਜੀ। ਜੇ ਆਪਣੀ ਨਵੇਂ ਸਾਲ ਤੋਂ ਅੱਜ ਤੋਂ ਲੈ ਕੇ ਲੋਹੜੀ ਤੱਕ ਮਸ਼ੀਨਾਂ ਬੁੱਕ ਹੁੰਦੀਆਂ ਨੇ, ਆਰ ਸੀ ਇੰਸ਼ੋਰੈਂਸ ਉਹਦੀ ਫ੍ਰੀ ਕਰਾਂਗੇ।
ਹੂੰ ਲਓ
ਲੋਨ ਦੀ ਸਾਰੀ ਜ਼ਿੰਮੇਵਾਰੀ ਸਾਡੀ ਆ।
ਲਓ ਜੀ ਬਾਈ, ਲਾਤੀ ਆਫਰ ਵੀ ਜਿਹੜੀ ਹੈ ਨਾ ਲੋਹੜੀ ਤੱਕ ਜਿਹੜੀਆਂ ਮਸ਼ੀਨਾਂ ਕਮੈਨਾਂ ਹੈ ਨਾ ਬੁੱਕ ਹੋਣਗੀਆਂ, ਉਹਨਾਂ ਦੀ ਮੰਨ ਲਓ ਇੰਸ਼ੋਰ ਆ ਜਿਹੜੀ ਆਰਸੀ ਵਗੈਰਾ, ਉਹ ਸਾਰਾ ਖਰਚਾ ਇਹ ਡੀਲਰ ਗਿੱਲ ਭਾਈ ਦਾ ਹੋਊਗਾ ਆਪਣੇ ਦਾ ਹਨਾ, ਵੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ ਲੋਹੜੀ ਤੱਕ ਆ ਇਹ, ਲੋਹੜੀ ਦੇ ਬਾਅਦ ਕੋਈ ਆਫਰ ਨਹੀਂ ਹੈਗੀ ਇਹ।
ਹਾਂਜੀ ਹਾਂਜੀ, ਲੋਹੜੀ ਤੱਕ ਆਫਰ ਆ ਜੀ। ਹਾਂਜੀ ਹਾਂਜੀ,
ਇਹ ਨਾ ਹੋਵੇ ਬਾਈ ਨਾ ਲੋਹੜੀ ਤੋਂ ਬਾਅਦ ਵੀ ਤੁਸੀਂ ਆ ਕੇ ਕਹੀ ਜਾਓ ਬਾਈ ਸਾਨੂੰ ਸਟਿੱਪਣੀ ਦਿਓ ਜੀ, ਸਾਨੂੰ ਇੰਸ਼ੋਰ ਦਿਓ, ਵੀ ਲੋਹੜੀ ਤੱਕ ਜੇ ਫਾਇਦਾ ਤੁਸੀਂ ਉਠਾਉਣਾ ਹਨਾ।
ਆ ਲਾ ਦੇ। ਬਿਲਕੁਲ ਜੀ, ਬਿਲਕੁਲ। ਹਾਂਜੀ, ਸਟਿੱਪਣੀ ਰੈਗੂਲਰ ਹੀ ਕਰਤੀ ਜੀ।
ਅੱਛਾ, ਮੰਨ ਲਓ ਉਹ ਪਰਮਾਨੈਂਟ ਕਰਤੀ ਦਸ਼ਮੇਸ਼ ਸੁਰਿੰਦਰਾ, ਇਹ ਨਹੀਂ ਹੈਗਾ ਵੀ ਤੁਸੀਂ ਕੰਪਨੀ ਦੇ ਵਿੱਚੋਂ ਜੇ ਆਪਾਂ ਉਰੇ ਤੇ ਲੈ ਕੇ ਜਾਵਾਂਗੇ, ਇੱਥੇ ਲਿਜਾਣ ਤੋਂ ਤੁਹਾਨੂੰ ਜਿਹੜੀ ਸਟਿੱਪਣੀ ਆ ਨਾ ਰੈਗੂਲਰ ਫ੍ਰੀ ਆ ਮੰਨ ਲਓ,
ਹਾਂ, ਉਹ ਪਰਮਾਨੈਂਟ ਹੀ ਕਰਤੀ ਸਟਿੱਪਣੀ ਦੋਹੇ ਮਸ਼ੀਨਾਂ ਨਾਲ ਜੀ। ਇੱਥੋਂ ਲੈ ਲਿਓ। ਹਾਂ, ਜਿੰਨੀ ਲੋਨ ਦੀ ਜ਼ਿੰਮੇਵਾਰੀ ਆ ਸਾਡੀ ਹੋਊਗੀ।
ਠੀਕ ਆ। ਮਤਲਬ ਪੂਰੀ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਆਧਾਰ ਕਾਰਡ ਪੈਨ ਕਾਰਡ ਆਪਣੇ ਕੋਲੇ ਆ ਜਾਵੇ, ਬਸ ਮਸ਼ੀਨ ਦੇ ਕੇ ਤੋਰਾਂਗੇ ਜੀ।
ਹਾਂਜੀ, ਕਿਤੇ ਜਾਣ ਦੀ ਲੋੜ ਨਹੀਂ, ਲੋਨ ਅਸੀਂ ਕਰਵਾ ਕੇ ਦੇਵਾਂਗੇ ਜੀ। ਜੀ, ਮਸ਼ੀਨ ਦੇ ਕੇ ਤੋਰਾਂਗੇ। ਹਾਂਜੀ ਹਾਂਜੀ
ਇੱਧਰ ਖੜੀ ਆ ਦਸ਼ਮੇਸ਼ ਇਕਾਨਵੇਂ ਸੌ, ਇਹ ਵੀ ਗਿੱਲ ਵੀਰੇ ਹੈ ਨਾ, ਜਾਂ ਮੰਨ ਲਾ ਲੇਟੈਸਟ ਮਾਡਲ ਇਹ ਆ ਨਾ।
ਹਾਂਜੀ, ਇਹ ਦੋ ਹਜ਼ਾਰ ਪੱਚੀ ਦਾ ਨਵਾਂ ਮਾਡਲ ਆ ਜੀ।
ਦੋ ਹਜ਼ਾਰ ਪੱਚੀ ਦਾ, ਛੱਬੀ ਦਾ, ਛੱਬੀ ਦਾ
ਇਹ ਛੱਬੀ ਦਾ, ਛੱਬੀ ਦਾ। ਹਾਂਜੀ ਹਾਂਜੀ, ਇਹ ਛੱਬੀ ਦਾ ਨਵਾਂ ਮਾਡਲ ਹੈ ਜੀ।
ਜੀ
ਇਹਦੇ ਵਿੱਚ ਕਲਰ 'ਚ ਵੀ ਫਰਕ ਪਾਇਆ ਜੀ, ਬਾਕੀ ਜਿਵੇਂ ਫਿਟਰ 'ਚ ਵੀ ਫਰਕ ਆ ਜੀ।
ਜੀ ਜੀ
ਹਾਂਜੀ, ਪਿਛਲੇ ਹਿੱਸੇ 'ਚ ਇਹਦੇ ਵੀ ਫਰਕ ਪਾਇਆ ਹੈ।
ਮਤਲਬ ਥੋੜਾ ਥੋੜਾ ਬਦਲਾਅ ਕਰਤਾ ਸਾਰਿਆਂ।
ਹਾਂਜੀ, ਥੋੜ੍ਹਾ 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 ਬਦਲਾਅ ਕੀਤਾ ਜੀ।
ਜੀ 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 ਵੀ ਸਾਰਾ ਕੁ ਹੌਲੀ ਥੋੜਾ ਥੋੜਾ ਕਰਕੇ ਸਾਰਾ ਮੰਨ ਲਓ।
ਹਾਂਜੀ ਜੀ ਹਾਂਜੀ ਹਾਂਜੀ
ਬਾਕੀ ਤੁਹਾਨੂੰ ਪਤਾ ਹੀ ਹੈ ਨਾ ਵੀ ਨਵੇਂ ਮਾਡਲ ਦੇ ਵਿੱਚ ਜਿਵੇਂ ਅੱਜ ਕੱਲ੍ਹ ਮੱਕੀ ਤੇ ਮਸ਼ੀਨਾਂ ਚੱਲਦੀਆਂ, ਉਹਨਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਕੱਟ ਫੀਟਰ ਤੇ ਲੋਡ ਵਗੈਰਾ ਹੁੰਦਾ, ਉਹਨਾਂ ਕਰਕੇ ਜਿਹੜੀ ਜੈਕਾਂ ਜੂਕਾਂ ਦੀ ਆ ਮਕੈਨੀਕਲ ਡਬਲ ਹੋ ਗਏ, ਹੋਰ ਵੀ ਜਿਵੇਂ ਜੀ।
ਜੀ ਜੀ। ਤੇ ਡੋਮੀਨੇਟਰ ਲੱਗਿਆ ਹੋਇਆ ਜੀ ਇਹਨੂੰ। ਹਾਂਜੀ, ਜਿਹੜਾ ਜੰਪ ਨਹੀਂ ਪੈਣ ਦਿੰਦਾ ਕਟਰ ਨੂੰ। ਹਾਂ, ਇਹ ਦਸ਼ਮੇਸ਼ ਦੇ ਵਿੱਚ ਹੀ ਆਉਂਦਾ ਜੀ।
ਹਾਂ, ਇਹ ਦਸ਼ਮੇਸ਼ ਦੀ ਇੱਕ ਖਾਸੀਅਤ ਆ ਨਾ ਵੀ ਜਿੰਨਾ ਮਰਜ਼ੀ ਭਾਵ ਕਟਰ ਨੂੰ ਆਪਾਂ ਝੂਟੇ ਨਾਲ ਸਿੱਟ ਲਈਏ ਥੱਲੇ, ਵੀ ਇਹਦਾ ਕਟਰ ਆ ਜਿਹੜਾ ਫੀਟਰ ਆ ਨਾ, ਬਿਲਕੁਲ ਵੀ ਝੂਟਾ ਨਹੀਂ ਖਾਊ।
ਹਾਂਜੀ ਜੀ,
ਆਰਾਮ ਨਾਲ ਜਿਵੇਂ ਨਾ ਆਪਾਂ ਸਪਰਿੰਗ ਦੇ ਉੱਤੇ ਕੋਈ ਚੀਜ਼ ਛੱਡਦੇ ਹੁੰਦੇ ਆ, ਉਹ ਚੀਜ਼ ਕਰਦਾ ਹਨਾ। ਉਹ ਲੱਗਿਆ ਨਾ, ਉਹ ਉਹ ਲੱਗਿਆ ਹੁੰਦਾ, ਉਹਦੇ ਉਹ ਉਹ ਪੁਰਜਾ ਲੱਗਿਆ ਹੋਇਆ ਨਾ, ਇਹਨੇ ਬਿਲਕੁਲ ਮਤਲਬ ਆਪਣਾ ਝਟਕਾ ਨਹੀਂ ਪੈਣ ਦੇਣਾ ਕਟਰ ਨੂੰ।
ਡੋਮੀਨੇਟਰ ਲਾ ਕੇ ਦਵਾਂਗੇ, ਤੁਸੀਂ ਇੱਧਰ ਆ ਕੇ ਦੇਖ ਸਕਦੇ ਹੋ। ਹਾਂਜੀ,
ਬਾਕੀ ਫੀਟਰ ਚ ਇਹਨਾਂ ਚਾਰ ਆਈਆਂ ਵੀ ਹਨਾ।
ਫਿਲਟਰ ਚੈਨਾ ਚਾਰ ਨੇ ਜੀ।
ਜੀ ਜੀ ਜੀ
ਹਾਂਜੀ, ਬਾਕੀ ਸਟੀਲ ਤਾਂ ਤੁਹਾਨੂੰ ਪਤਾ ਹੀ ਆ ਵੀ ਸਭ ਤੋਂ ਜ਼ਿਆਦਾ ਦਸ਼ਮੇਸ਼ ਕਮਾਈਨ ਹੀ ਸਟੀਲ ਲਗਾ ਰਹੀ ਆ।
ਹਾਂ, ਜਿਹੜੇ ਦਸ਼ਮੇਸ਼ ਦਸ਼ਮੇਸ਼ ਦੀ ਕਮੈਨ ਜਾਣੀ ਵੀ ਇਹ ਹਿਸਾਬ ਲਾ ਲਓ ਤੁਸੀਂ ਵੀ ਕਦੇ ਮੈਂ ਆਪਾਂ ਨੇ ਦੇਖੀ ਨਹੀਂ ਕਦੇ ਹਨਾ, ਜਿਵੇਂ ਖੜੀਆਂ ਕਬਾੜ ਮਾਰਕੀਟ ਦੇ ਵਿੱਚ ਹੁੰਦੀਆਂ, ਕਦੇ ਦਸ਼ਮੇਸ਼ ਦੀ ਮਸ਼ੀਨ ਨਹੀਂ ਦੇਖੀ ਹੈਗੀ।
ਸਾਰਾ ਕਟਰ ਇਹਦਾ ਸਟੀਲ ਦਾ ਜੀ। ਹਾਂਜੀ, ਬਿਲਕੁਲ, ਹਾਂ, ਬਿਲਕੁਲ ਜੀ, ਬਿਲਕੁਲ। ਨਹੀਂ ਜੀ, ਹਾਂਜੀ,
ਹੋਰ ਮਸ਼ੀਨਾਂ ਸਾਰੀਆਂ ਮਿਲਣਗੀਆਂ, ਪਰ ਇਹ ਮਸ਼ੀਨ ਬਹੁਤ ਘੱਟ ਚਾਂਸ ਹੋਣਗੇ ਕੋਈ ਉਹ।
ਬਿਲਕੁਲ ਜੀ, ਬਿਲਕੁਲ। ਕੁਆਲਿਟੀ ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ ਹਾਂਜੀ
ਹਾਂ, ਬਾਕੀ ਪੇਂਟ ਕੁਆਲਿਟੀ ਬਹੁਤ ਸੋਹਣੀ ਬਣਾਈ ਹੋਈ ਆ ਹਨਾ। ਬਲੋਰ ਬਲੋਰ ਦਾ ਡਿਜ਼ਾਈਨ ਦੇ ਕਿੰਨਾ ਸੋਹਣਾ ਹੈ।
ਹਾਂਜੀ।
ਬਾਕੀ ਹੁਣ ਡਿਲੀਵਰੀ ਦੇਣੀ ਆ ਅੱਜ ਭਰਾ ਨੇ ਸਾਡੇ ਨੇ ਸੱਤ ਅੱਠ ਟਰੈਕਟਰ। ਕਿੰਨੇ ਟਰੈਕਟਰ ਆ ਬਾਈ?
ਚਾਰ ਟਰੈਕਟਰ ਨੇ ਜੀ, ਚਾਰੇ ਮਸ਼ੀਨਾਂ ਨੇ ਜੀ।
ਚਾਰ ਟਰੈਕਟਰ ਆ, ਚਾਰ ਮਸ਼ੀਨਾਂ, ਅੱਠ ਅੱਠ ਪਾਰਲੀਮੈਂਟਾਂ ਮੰਨ ਲਾ ਆਪਣੇ।
ਹਾਂਜੀ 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 ਜੀ
ਠੀਕ ਆ, ਚਲੋ ਬਾਕੀ ਆਪਾਂ ਗੱਲਾਂ ਬਾਤਾਂ ਹਨਾ ਬਾਅਦ ਚ ਵੀਡੀਓ ਤੇ ਕਰਦੇ ਰਹਾਂਗੇ। ਬਾਕੀ ਹੁਣ ਡਿਲੀਵਰੀ ਦਾ ਟਾਈਮ ਹੋ ਗਿਆ, ਕਿਸਾਨ ਭਰਾ ਸਾਡੇ ਜਿਹੜੇ ਪਹੁੰਚੇ ਉਹ ਵੀ ਹਨਾ ਪਰੇਸ਼ਾਨ ਹੁੰਦੇ ਆ ਵੀ ਤੋਰੀ ਅਗਲੇ ਨੂੰ ਘਰਾਂ ਨੂੰ ਹੈ ਕਿ ਨਹੀਂ, ਹਨੇਰਾ ਹੁੰਦਾ, ਨਵੇਂ ਸਾਲ ਦਾ ਦਿਨ ਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਬਾਕੀ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ।
ਸੀਜ਼ਨ ਲਾਏ ਆ, ਉਹਨੂੰ ਪਤਾ ਆ ਜਿਹਦੇ ਜਾ ਕਹਿ ਦਈਦਾ ਕਿ ਉਹ ਜੇ ਡਰਾਈਵਰ ਨਵਾਂ ਵੀ ਆ, ਉਹ ਮਸ਼ੀਨ ਲੈ ਜਾਂਦਾ ਨਾਲ।
ਆਹ ਇੰਨੀ ਕਿਰਪਾ
ਹਾਂ, ਵੀ ਉਹਨੂੰ ਕਹਿਣਾ ਪਤਾ ਵੀ ਉੱਥੇ ਲੈ ਕੇ ਜਾਓ ਫਲਾਨੇ ਖੱਤੇ 'ਚ ਉਹ।
ਉਹਦੇ ਮਗਰ ਪੰਜ ਘਰ ਨੇ, ਇੱਕ ਘਰ ਆ ਉਹਦੇ ਮਗਰ ਪੰਜ ਘਰ ਨੇਗੇ। ਉਹਨਾਂ ਨੇ ਕੀ ਕਰਨਾ, ਬਸ ਇੱਕ ਮਸ਼ੀਨ ਉਹਨੂੰ ਸੰਭਾਲ ਦੀ, ਇੱਕ ਉਹਨੂੰ ਸੰਭਾਲ ਦੀ। ਸਾਢੇ ਤਿੰਨ ਤਿੰਨ ਸੌ ਕਿੱਲਾ ਉਹਨਾਂ ਕੋਲੇ ਝੋਨੇ ਦਾ ਹੁੰਦਾ, ਕਣਕ ਦਾ। ਕਣਕ 'ਚ ਤਾਂ ਦੋ ਘਰ ਜੁੜ ਜਾਂਦੇ ਨੇ, ਝੋਨੇ ਵੇਲੇ ਇੱਕ ਅੱਧਾ ਟੁੱਟ ਵੀ ਜਾਂਦਾ।
ਹਾਂਜੀ ਹਾਂਜੀ।
ਤੇ ਉਹ ਤੋਂ ਬਾਅਦ ਉਹਦੇ ਚਾਚੇ ਨੇ ਜਿੱਦਣ ਗਰਾਹੀ ਲੈ ਕੇ ਆਉਣੀ ਹੈਗੀ, ਉਹਦੇ ਚਾਚੇ ਨੇ ਸੈਕਟਰੀ ਨੂੰ ਕਹਿ ਦੇਣਾ ਵੀ ਆਹ ਅਮਰਜੀਤ ਪੇ ਦੇ ਮਸ਼ੀਨ ਲਈ ਆ, ਇਕਾਨਵੇਂ 'ਚ ਉੱਥੇ ਜਾਣ ਲੱਗਿਆ, ਉਸੇ ਇੱਕ ਪਿੰਡ ਹੀ ਜਾਂਦੀਆਂ ਨੇ।
ਹੂੰ। ਉੱਥੇ ਹੀ ਟਿਕੀ ਜਾਂਦੇ।
ਇਹੀ ਤਾਂ ਹੈਗਾ ਨਾ, ਜਿੱਥੇ ਬੰਦਾ ਪਤਾ ਆ ਚਲੋ ਆਪਾਂ ਨੂੰ ਬਿਹਾਰ ਜਿੱਥੇ ਵਧੀਆ ਆ, ਬੰਦਾ ਉੱਥੇ ਟਿਕਿਆ ਜਾਂਦਾ।
ਹੂੰ ਆ ਹੁਣ ਉਹਨੇ ਆਪਣੇ ਐਮ ਐਸ ਐਨ ਵਾਲੇ ਨੇ ਫੇਰ ਕਿਸੇ ਦੀ ਮਸ਼ੀਨਾਂ ਤੇ ਜੀ ਪੀ ਐਸ ਲਾ ਕੇ ਗਿਆ।
ਹਾਂ,
ਮੈਂ ਕਿਹਾ ਉਹ ਲੋੜ ਹੀ ਨਹੀਂ ਸਾਨੂੰ ਤਾਂ।
ਜੀ ਪੀ ਐਸ ਦਾ ਕੋਈ ਨਹੀਂ ਯਾਰ।
ਤੇ ਉਹ ਦੇਖੀ ਜਦੋਂ ਬੰਦੇ ਝੂਠ ਬੋਲਣ ਵਾਲੇ ਹੀ ਨਹੀਂ ਗੇ, ਉਹ ਦੇਖੀਏ ਤਾਂ ਤਾਂ ਜੇ ਬੰਦਾ ਮੂਹਰੋਂ ਝੂਠ ਬੋਲਣ ਵਾਲਾ ਹੋਵੇ ਵੀ ਇਹਦੇ ਕੀਲੇ ਘੱਟ ਨੇਗੇ।
ਦੇਖਣ ਦਾ ਹੀ ਨਹੀਂ ਟਾਈਮ ਲੱਗਾ। ਉਹ ਨਾਲੇ ਹੁਣ।